Audio Jungle.
Sardar Laljit Singh Bhullar, Sardar Laljit Singh Bhullar, MLA Manjinder Bhullar, MLA Manjinder Bhullar. Aam Aadmi party ਦੇ ਇਮਾਨਦਾਰ ਬੇਬਾਕ ਉਮੀਦਵਾਰ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਸਰਦਾਰ ਲਾਲਜੀਤ ਸਿੰਘ ਭੁੱਲਰ, ਕੈਬਨਿਟ ਮੰਤਰੀ ਪੰਜਾਬ, ਟਰਾਂਸਪੋਰਟ ਮਿਨਿਸਟਰ ਪੰਜਾਬ, ਸਰਦਾਰ ਲਾਲਜੀਤ ਸਿੰਘ ਭੁੱਲਰ। ਮਨਜਿੰਦਰ ਸਿੰਘ ਲਾਲਪੁਰਾ, ਹਲਕਾ ਖਡੂਰ ਸਾਹਿਬ ਦੀ ਆਨ ਬਾਨ ਸ਼ਾਨ, ਨੇਤਾ ਨਹੀਂ ਬੇਟਾ, MLA Manjinder Singh Lalpura, MLA Manjinder Singh Lalpura. Laljit Singh Bhullar, ਉਮੀਦਵਾਰ ਲੋਕ ਸਭਾ ਖਡੂਰ ਸਾਹਿਬ, ਤੁਹਾਡੇ ਵਿੱਚ ਪਹੁੰਚ ਚੁੱਕੇ ਨੇ। ਉਹਨਾਂ ਦੇ ਨਾਲ ਹਰਮਨ ਪਿਆਰੇ ਨੇਤਾ, ਨੇਤਾ ਨਹੀਂ ਬੇਟਾ, ਤੁਹਾਡੇ ਮਹਿਬੂਬ ਨੇਤਾ MLA Manjinder Singh Lalpura. Manjinder Singh Lalpura, Laljit Singh Bhullar. ਲੋਕ ਟਰਾਂਸਪੋਰਟ ਮੰਤਰੀ ਪੰਜਾਬ, ਸਤਿਕਾਰਯੋਗ ਉਮੀਦਵਾਰ ਲੋਕ ਸਭਾ ਖਡੂਰ ਸਾਹਿਬ ਸਰਦਾਰ ਲਾਲਜੀਤ ਸਿੰਘ ਭੁੱਲਰ ਤੁਹਾਡੇ ਵਿੱਚ ਪਹੁੰਚ ਚੁੱਕੇ ਹਨ। MLA Manjinder Singh Lalpura, MLA Manjinder Singh Lalpura, ਹਲਕਾ ਖਡੂਰ ਸਾਹਿਬ ਦੀ ਆਨ ਬਾਨ। ਸਰਦਾਰ ਲਾਲਜੀਤ ਸਿੰਘ ਭੁੱਲਰ, ਸਰਦਾਰ ਲਾਲਜੀਤ ਸਿੰਘ ਭੁੱਲਰ, ਸਾਡੇ ਬਹੁਤ ਹੀ ਸਤਿਕਾਰਯੋਗ ਉਮੀਦਵਾਰ ਆਮ ਆਦਮੀ ਪਾਰਟੀ ਸਰਦਾਰ ਲਾਲਜੀਤ ਸਿੰਘ ਭੁੱਲਰ, ਲੋਕ ਸਭਾ ਖਡੂਰ ਸਾਹਿਬ, ਤੁਹਾਡੇ ਹਰਮਨ ਪਿਆਰੇ ਨੇਤਾ ਨਹੀਂ ਬੇਟਾ, ਜਿਨ੍ਹਾਂ ਨੂੰ ਤੁਸੀਂ ਵੱਡੀ
ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਇਸ ਗੱਲ ਦੀ ਮਾਫੀ ਮੰਗਦੇ ਆ ਕਿ ਕਿਉਂਕਿ ਸਮਾਂ ਬਹੁਤ ਘੱਟ ਆ, ਕਾਫੀ ਪਿੰਡ ਕੱਢਣੇ ਨੇ, ਤਾਂ ਉਤਰ ਕੇ ਸੰਬੋਧਨ ਨਹੀਂ ਕਰ ਸਕਦੇ। ਦੂਜੀ ਗੱਲ ਇਹ ਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਨੂੰ 2 ਸਾਲ ਹੋਏ ਨੇ। ਹੁਣ ਤੁਸੀਂ ਪਿੰਡਾਂ 'ਚ ਜਾਂਦੇ ਹੋ, ਲੋਕ ਪੁੱਛਣਗੇ ਕਿ ਤੁਹਾਨੂੰ ਵੋਟ ਕਿਉਂ ਕਰੀਏ? ਹਰੇਕ ਤੁਹਾਨੂੰ ਵੋਟ ਪਾਉਣੀ ਕਿਉਂ ਪਾਈਏ, ਉਹਨੂੰ ਕਹੋ ਕਿ ਜੇ 600 ਯੂਨਿਟ ਬਿਜਲੀ ਮਾਫੀ ਨਾਲ ਤੁਹਾਡੀ ਜਾਨ ਸੌਖੀ ਹੋਈ ਹੈ ਤੇ ਵੋਟ ਕਿਹਨੂੰ ਕਰੋ? ਆਮ ਆਦਮੀ ਪਾਰਟੀ। ਜੇ ਤੁਹਾਨੂੰ ਅੱਜ ਇਹ ਲੱਗਦਾ ਕਿ ਥਾਣਿਆਂ ਦੇ ਵਿੱਚ ਪਹਿਲੀਆਂ ਸਰਕਾਰਾਂ ਵਾਂਗੂ ਨਜਾਇਜ਼ ਪਰਚੇ ਨਹੀਂ ਹੋ ਰਹੇ, ਅੱਜ ਥਾਣਿਆਂ ਦੇ ਵਿੱਚ ਅਸੀਂ ਭੀੜ ਘਟਾਤੀ ਆ, ਅੱਜ ਥਾਣਿਆਂ ਦੇ ਵਿੱਚ ਪਹਿਲੀਆਂ ਸਰਕਾਰਾਂ ਵਾਂਗੂ ਦਲਾਲੀਆਂ ਨਹੀਂ ਚੱਲਣ ਡਈਆਂ, ਤੇ ਵੋਟ ਆਮ ਆਦਮੀ ਪਾਰਟੀ ਨੂੰ ਕਰੋ। ਜੇ ਤੁਹਾਨੂੰ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਦੇ ਵਿੱਚ ਨੌਕਰੀਆਂ ਰਿਸ਼ਵਤ ਤੋਂ ਬਿਨਾਂ ਮਿਲ ਰਹੀਆਂ, ਤੇ ਜਿਹੜੀ ਵੋਟ ਉਹ ਆਮ ਆਦਮੀ ਪਾਰਟੀ ਨੂੰ ਕਰੋ। ਆਹ ਜਿਹੜੀ ਫਤਿਹਾਬਾਦ ਵਾਲੀ ਨਹਿਰ ਮੈਂ ਵੇਖ ਕੇ ਆਇਆ, ਜਿਹੜੀ ਆਪਾਂ ਖਲਾਈ ਕਰਾਈ ਆ, ਇਹ 30-35 ਸਾਲਾਂ ਪਿੱਛੋਂ ਜਾ ਕੇ ਕਿਤੇ ਖਾਲੀ ਗਈ ਹੋਣੀ, ਇੱਧਰ ਕਿਸੇ ਦਾ ਧਿਆਨ ਹੀ ਨਹੀਂ ਹੈਗਾ।
ਵੇਖੋ, ਆਮ ਆਦਮੀ ਪਾਰਟੀ ਨੇ ਕਿਹਾ ਵੀ ਕਿਸਾਨਾਂ ਨੂੰ, ਯਾਰ ਕਿਸਾਨ ਰਾਤ ਨੂੰ ਕਿਉਂ, ਜਿਹੜੇ ਸਰਦਾਰ ਭਗਵੰਤ ਸਿੰਘ ਮਾਨ ਨੇ, ਠੀਕ ਹੈ, ਮੈਂ ਇਹ ਨਹੀਂ ਕਹਿੰਦਾ ਸਾਰਾ ਹੀ ਰਿਸ਼ਵਤਖੋਰੀ ਬੰਦ ਹੋ ਗਈ ਹੋਊਗੀ, ਜਿਹੜੀ 17 ਸਾਲਾਂ ਦੀ ਚੀਜ਼ ਚੱਲੀ, ਉਹ ਕੋਈ ਸਾਲ 'ਚ ਨਹੀਂ ਬੰਦ ਹੋਣੀ, 1.5 ਸਾਲ 'ਚ ਨਹੀਂ ਹੋਣੀ, ਪਰ ਅਸੀਂ ਪੂਰੀ ਉੱਤੇ ਵੀ ਜਿਹੜੀ ਕੋਸ਼ਿਸ਼ ਕਰ ਰਹੇ ਹਾਂ। ਵੋਟ ਇਸ ਕਰਕੇ ਆਮ ਆਦਮੀ ਪਾਰਟੀ ਨੂੰ ਕਰੋ, ਜਿਹੜੇ ਪਹਿਲਾਂ ਵਿਧਾਇਕ ਸੀ, ਐਮਐਲਏ ਸੀ, ਜਿਹੜੇ ਇਸੇ ਹਲਕੇ ਤੋਂ ਪਹਿਲਾਂ, ਇੱਕ ਤੇ ਹਲਕੇ 'ਚ ਰਹਿੰਦਾ ਨਹੀਂ ਸੀ ਤੇ ਦੂਜੇ ਦਾ ਦਫ਼ਤਰ ਨਹੀਂ ਸੀ ਹੈਗਾ। ਮੈਂ ਹਲਕੇ 'ਚ ਵੀ ਰਹਿੰਦਾ ਤੇ ਦਫ਼ਤਰ ਵੀ ਮੇਰਾ ਹੈਗਾ। ਤੇ ਪਹਿਲੀ ਵਾਰ ਹੋਇਆ ਕਿ ਕੋਈ ਦਫ਼ਤਰ ਸਵੇਰੇ 9:30 ਵਜੇ ਤੋਂ ਖੁੱਲ੍ਹਦਾ ਹੈ ਤੇ 1 ਵਜੇ ਤੱਕ ਹਰ ਰੋਜ਼ ਲੋਕਾਂ ਦੇ ਲਈ ਖੁੱਲ੍ਹਦਾ ਹੈ। ਇਸ ਕਰਕੇ ਸਾਨੂੰ ਵੋਟ ਕਰੋ। ਇਸ ਕਰਕੇ ਵੋਟ ਕਰੋ ਕਿ ਅੱਜ ਤੱਕ ਅਸੀਂ ਆਪਣੇ ਦਫ਼ਤਰ ਦੇ ਵਿੱਚ ਪੁਰਾਣੇ ਵਿਧਾਇਕਾਂ ਵਾਂਗ ਕਿਸੇ ਨੂੰ ਕੋਈ ਗਾਲ ਮੰਦਾ ਕਰਕੇ ਨਹੀਂ ਕੱਢਿਆ। ਹਰੇਕ ਦੀ ਬੜੀ ਆਰਾਮ ਨਾਲ, ਪਿਆਰ ਨਾਲ ਜਿਹੜੀ ਗੱਲ ਆ, ਉਹ ਸੁਣੀ ਹੈ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਆ। ਫਤਿਹਾਬਾਦ ਦੀ ਆਪਣੀ ਸੜਕ ਕਿੱਡੀ ਟੁੱਟੀ ਸੀ, ਕਰੋੜਾਂ ਰੁਪਈਆਂ ਦੀ ਲਾਗਤ ਨਾਲ ਲਿਆ ਕੇ ਸੜਕ ਬਣਾਈ। ਇਸ ਕਰਕੇ ਆਮ ਆਦਮੀ ਪਾਰਟੀ ਨੂੰ ਵੋਟ ਕਰੋ। ਖਡੂਰ ਸਾਹਿਬ ਵਾਲੀ ਸੜਕ ਚੌੜੀਆਂ ਕਰ ਰਹੇ ਆ। ਸੋ ਫਤਿਹਾਬਾਦ ਦੀ ਇੱਕ ਫਿਰਨੀ ਬਣਨ ਵਾਲੀ ਆ, ਉਹਦੀ ਵੀ ਜਿਹੜੀ ਜਲਦੀ ਉਹਨੂੰ ਆਪਾਂ ਬਣਾਵਾਂਗੇ। ਖਵਾਸਪੁਰ ਦੀ ਫਿਰਨੀ ਟੁੱਟੀ ਸੀ, ਉਹਦੇ ਪੈਸੇ ਆ ਗਏ ਆ, ਉਹ ਚੋਣ ਜਾਬਤੇ ਤੋਂ ਬਾਅਦ 'ਚ ਛੇਤੀ ਸ਼ੁਰੂ ਹੋ ਜਾਣੀ। ਸੋ ਭਰਾਓ, ਵੱਡੀ ਲੀਡ ਦੇ ਨਾਲ ਇਸ ਵਾਰ ਮੇਰੇ ਭਰਾ ਲਾਲਜੀਤ ਸਿੰਘ ਭੁੱਲਰ ਨੂੰ ਜਿਤਾਓ। ਤੇ ਮੈਂ ਤੁਹਾਨੂੰ ਇਹ ਵਿਸ਼ਵਾਸ ਦਿਵਾਉਣਾ, ਜਿਹੜੇ ਜਿਹੜੇ ਪਿੰਡ ਦੇ ਵਿੱਚੋਂ ਮੈਂ ਵੱਡੀ ਲੀਡ ਨਾਲ ਜਿੱਤ ਕੇ ਆਇਆ, ਉਸੇ ਪਿੰਡ ਨੂੰ ਉਸੇ ਹਿਸਾਬ ਨਾਲ ਖੁੱਲ੍ਹੇ ਗੱਫੇ ਦਿੱਤੇ ਜਾਣਗੇ। ਪਿਛਲੀ ਵਾਰ ਮੈਂ ਪਹਿਲੀ ਵਾਰ ਬਣਿਆ ਤੇ ਕਦੇ ਇਹ ਨਹੀਂ ਕਿਸੇ ਨੂੰ ਕਿਹਾ ਸੀ ਕਿ ਤੇਰੇ ਪਿੰਡੋਂ ਹਾਰੇ ਕਿ ਜਿੱਤੇ ਆ, ਪਰ ਐਤਕੀਂ ਮੈਨੂੰ ਹਰੇਕ ਪਿੰਡ ਚੋਂ ਜਿੱਤ ਚਾਹੀਦੀ ਆ ਤੇ ਜਿੱਥੇ ਜਿੱਥੇ ਵੀ ਮੈਂ ਕੰਮ ਕੀਤੇ ਆ ਤੇ ਜਿੱਥੇ ਹੀ ਵੱਡੀ ਲੀਡ ਨਾਲ ਲੈ ਕੇ ਆਓ, ਅੱਗੇ ਗੱਫੇ ਦੇਵਾਂਗੇ। ਸੋ ਜਾਮ ਲੱਗ ਗਿਆ, ਭੁੱਲਰ ਸਾਹਿਬ ਨੂੰ ਕਹੂੰਗਾ ਕਿ ਉਹ 2-4 ਮਿੰਟ ਸੰਬੋਧਨ ਕਰਨ।
ਬੋਲੇ ਸੋ।
ਹਾਂਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਤੇਜਿੰਦਰਜੀਤ ਸਿੰਘ, ਮੈਂ ਹਲਕਾ ਖਡੂਰ ਸਾਹਿਬ ਯੂਥ ਵਿੰਗ ਦਾ ਪ੍ਰਧਾਨ।
ਕੀ ਕਹਿਣਾ ਚਾਹੋਗੇ ਆ ਜਿਹੜਾ ਰੋਡ ਸ਼ੋਅ ਕੀਤਾ ਜਾ ਰਿਹਾ ਨਾਲ?
ਅੱਜ ਦਾ ਸਾਨੂੰ ਜੋ ਵੀ ਸਰਦਾਰ ਜੀ ਭੁੱਲਰ ਜੀ ਆ ਰਹੇ ਨੇ, ਅਸੀਂ ਉਹਨਾਂ ਨੂੰ ਵੱਧ ਤੋਂ ਵੱਧ ਚੰਗੀ ਲੀਡ ਦੇ ਨਾਲ ਜਿਤਾਵਾਂਗੇ। ਖਡੂਰ ਸਾਹਿਬ ਹਲਕੇ ਦੀ ਸੀਟ ਜਿਹੜੀ ਜਿੱਤ ਪ੍ਰਾਪਤ ਚੰਗੀ ਵੱਡੀ ਲੀਡ ਦੇ ਨਾਲ ਕਰਾਂਗੇ।
ਜਿਵੇਂ ਤੁਸੀਂ ਨੌਜਵਾਨ ਹੋ, ਨੌਜਵਾਨਾਂ ਦਾ ਕਿੰਨਾ ਕੁ ਪਿਆਰ ਹੈ ਜਿਹੜਾ?
ਨੌਜਵਾਨਾਂ ਦਾ ਪੂਰਾ ਉਤਸ਼ਾਹ ਹੈ ਜੀ। ਇਹ ਹੁਣ ਤੁਹਾਨੂੰ ਖਡੂਰ ਸਾਹਿਬ ਹਲਕੇ ਦੀਆਂ ਚੋਣਾਂ ਦੱਸਣਗੀਆਂ ਕਿ ਕਿੰਨੀ ਲੀਡ ਦੇ ਨਾਲ ਜਿੱਤਦੇ।